ਜਦੋਂ ਆਪਾਂ ਕਹਿੰਦੇ ਆ ਕਿ ਆਪਾਂ ਬੰਦੇ ਦੀ ਇਮੋਸ਼ਨਲ ਵੈਲਿਊ ਦੇਣੀ, ਪੈਸੇ ਨਾਲ ਨਾਪ ਲੈਂਦੇ ਆਪਾਂ ਇਮੋਸ਼ਨਲ ਵੈਲਿਊ। ਪੈਸੇ ਨਾਲ ਤਾਂ ਪੁੱਤ ਮਰ ਜੇ ਐਕਸੀਡੈਂਟ ਦੇ ਵਿੱਚ ਤਾਂ ਇੰਸ਼ੋਰੈਂਸ ਵਾਲੇ ਜਾਂ ਕਚਹਿਰੀ ਵਾਲੇ ਪਿਓ ਨੂੰ ਉਹਦਾ ਵੀ ਮੁੱਲ ਦੱਸ ਦਿੰਦੇ ਆ, ਪਰ ਕੀ ਉਹ ਮੁੱਲ ਹੁੰਦਾ ਉਹਦਾ? ਉਹਦਾ ਮੁੱਲ ਨਹੀਂ ਹੁੰਦਾ। ਮੁੱਲ ਕੋਈ ਵੀ ਨਹੀਂ ਜਿਹੜਾ ਉੱਥੋਂ ਤੋਂ ਪੱਟਿਆ ਜਾਂਦਾ। ਅੱਜ ਮੈਨੂੰ ਪੰਜਾਬ ਚੋਂ ਪੱਟ ਕੇ ਮੈਨੂੰ ਕਰੋੜਪਤੀ ਕਰ ਦੇਣ ਉੜੀਸਾ ਲਿਜਾ ਕੇ, ਮਹਾਰਾਸ਼ਟਰ ਲਿਜਾ ਕੇ, ਮੱਧ ਪ੍ਰਦੇਸ਼ ਲਿਜਾ ਕੇ, ਪਰ ਜਿਹੜੀ ਮੇਰੀ ਪਛਾਣ ਇਸ ਜਗ੍ਹਾ 'ਚ ਹੈਗੀ ਆ, ਜਿਹੜਾ ਮੇਰਾ ਸੋਸ਼ਲ ਸਮਾਜਿਕ ਨੈਟਵਰਕ ਇਸ ਜਗ੍ਹਾ 'ਚ ਹੈਗਾ, ਜਿਹੜਾ ਮੈਂ ਆਪਦਾ ਗੁੱਸਾ, ਗਿੱਲਾ, ਪਿਆਰ, ਮੁਹੱਬਤ ਇੱਥੇ ਸ਼ੇਅਰ ਕਰਦਾ, ਉਹਦਾ ਕੋਈ ਮੁੱਲ ਮੁੜ ਜੂਗਾ? ਕੋਈ ਮੁੱਲ ਨਹੀਂ ਉਹਦਾ ਮੁੜਨਾ। ਪੁਆਧ ਦਾ ਬੰਦਾ ਚੱਕ ਕੇ ਆਪਾਂ ਮਾਰਦੇ ਹਾਂ ਭਵਾਨੀਗੜ੍ਹ ਤੋਂ ਪਰਾਂ ਕਿ ਲੈ ਚੱਕ ਪੈਸੇ ਤੇ ਲੈ ਉੱਥੇ ਜ਼ਮੀਨ, ਉਹ ਉੱਥੇ ਰੁਲ ਜਾਂਦਾ। ਪਹਿਲਾਂ ਅੰਗਰੇਜ਼ਾਂ ਨੇ ਜਦੋਂ ਪਿੰਡਾਂ ਜ਼ਮੀਨਾਂ 'ਚ ਕਲੋਨੀਆਂ 'ਚ ਪਿੰਡ ਵਸਾਏ ਸੀ, ਉਹਨਾਂ ਨੇ ਇੱਕ ਪਿੰਡ ਨੂੰ ਉਸੇ ਪਿੰਡ 'ਚ ਜਗ੍ਹਾ ਅਲਾਟ ਕੀਤੀ ਸੀ ਤਾਂ ਕਿ ਭਾਈਚਾਰਾ ਰਹੇ। ਮੇਰੇ ਬਜ਼ੁਰਗ ਪੰਜਾਬ 'ਚੋਂ ਰਾਜਸਥਾਨ 'ਚ ਚੱਕਾਂ 'ਚ ਗਏ ਸੀਗੇ। ਅਸੀਂ ਪੰਜ ਸੱਤ ਪਿੰਡ ਨੇੜੇ ਨੇੜੇ ਆ ਘਰ ਘਰ ਭਰੱਪੇ 'ਚੋਂ, ਸਾਡਾ ਕਲਚਰ ਮੇਨਟੇਨ ਆ। ਪਰ ਜੇ ਮੈਂ ਇਕੱਲਾ ਗਿਆ ਹੁੰਦਾ, ਕਿਸੇ ਜੈਪੁਰ ਦੇ ਨੇੜੇ ਮਾਰਿਆ ਹੁੰਦਾ ਚੱਕ ਕੇ, ਤਾਂ ਮੇਰਾ ਕਿਹੜਾ ਕਲਚਰ, ਕਿਹੜੀ ਮੇਰਾ ਸੋਸ਼ਲ ਕਾਸਟ ਤੇ ਕਿਹੜਾ ਮੇਰੀ ਦੋ ਦੋ ਤਿੰਨ ਤਿੰਨ ਪੀੜ੍ਹੀਆਂ ਰੁਲ ਜਾਣੀਆਂ ਸੀ। ਅੱਜ ਜਿਹੜੇ ਬੰਦੇ ਸੰਤਾਲੀ ਤੋਂ ਬਾਅਦ ਪੰਜਾਬ 'ਚ ਇੱਧਰ ਆਏ ਆ, ਲਾਹੌਰ ਦਾ Punjabi ਹਿੰਦੂ ਨਹੀਂ ਵਸ ਸਕਿਆ ਪ੍ਰੋਪਰ, ਮਾਝੇ ਦੇ ਜਾਂ ਦੁਆਬੇ ਦੇ ਜਿਹੜੇ ਲੋਕ ਉੱਧਰ ਵਸੇ ਹੋਏ ਸੀ, ਉਹਨਾਂ ਉਹ ਪੋਲੀਟੀਕਲੀ ਓਨੇ ਰੈਲੇਵੈਂਟ ਹੀ ਨਹੀਂ ਹੋ ਸਕੇ ਦੂਜੇ ਪੰਜਾਬ 'ਚ ਆ ਕੇ, ਤੇ ਸਾਰਾ ਸਟਰਕਚਰ ਹੀ ਬਦਲ ਗਿਆ ਇੱਥੋਂ ਦੀ ਆਇਡੈਂਟੀਟੀ ਦਾ। ਕੀ ਉਹ ਸੋਸ਼ਲ ਕਾਸਟ ਮਿਲ ਗਈ ਉਹਨਾਂ ਨੂੰ? ਉਹਨਾਂ ਨੂੰ ਦਸ ਦਸ ਗੁਣਾ ਜ਼ਮੀਨਾਂ ਵੀ ਮਿਲ ਜਾਂਦੀਆਂ, ਉਹਨਾਂ ਨੂੰ ਪ੍ਰਾਪਰਟੀਆਂ ਵੀ ਮਿਲ ਜਾਂਦੀਆਂ ਦਿੱਲੀ ਦੇ ਵਿੱਚ, ਤਾਂ ਵੀ ਉਹ ਸੋਸ਼ਲ ਕੀਮਤ ਨਹੀਂ ਮਿਲਦੀ। ਸੋ ਇਹ ਸਾਰੀਆਂ ਗੱਲਾਂ ਨੂੰ ਵੇਖੋ, ਡਿਵੈਲਪਮੈਂਟ ਦੇ ਨਾਂ ਤੇ ਇਹ ਨਾ ਕਰੋ ਕਿ ਤਬਾਹੀ ਕਰਦੇ ਆਓ ਤੁਸੀਂ। ਡਿਵੈਲਪਮੈਂਟ ਜ਼ਰੂਰੀ ਆ, ਨੌਕਰੀਆਂ ਵੀ ਜ਼ਰੂਰੀ ਆ, ਪਰ ਬਹੁਤ ਸੋਚ ਸਮਝ ਕੇ ਤੁਰੋ। ਸ਼ਹਿਰੀਕਰਨ ਕਰਨਾ ਹੈ, ਵਰਟੀਕਲ ਹੋਣ ਦੀ ਕੋਸ਼ਿਸ਼ ਕਰੋ। ਜੇ ਸੜਕਾਂ ਕੱਢਣੀਆਂ ਐਡੀਆਂ ਉੱਚੀਆਂ ਕੱਢਤੀਆਂ, ਪਹਿਲਾਂ ਜੱਟ ਨੂੰ ਹੁੰਦਾ ਸੀ ਕਿ ਚੱਲ ਜ਼ਮੀਨ ਹਾਈਵੇ ਤੇ ਆ ਜਾਊਗੀ, ਇਹਦੇ 'ਚ ਕੋਈ ਬਣ ਜਾਊਗਾ ਮੇਰਾ। ਹੁਣ ਤਾਂ ਉਹ ਵੀ ਨਹੀਂ ਬਣਦਾ। ਹੁਣ ਤਾਂ ਬੱਚਾ ਇੱਧਰ ਰਹਿ ਜਾਂਦਾ, ਸਕੂਲ ਉਹਦਾ ਪੰਜ ਪੰਜ ਸੱਤ ਸੱਤ ਕਿਲੋਮੀਟਰ ਤੇ ਹੋ ਗਿਆ, ਜਿਹੜਾ ਪਹਿਲਾਂ ਕਿਲੋ ਕਿਲੋਮੀਟਰ ਤੇ। ਸੋ ਡਿਵੈਲਪਮੈਂਟ ਦੇ ਨਾਂ ਤੇ ਐ ਤਬਾਹੀ ਨਾ ਕਰੀਏ ਆਪਾਂ। ਮੈਂ ਤੁਹਾਨੂੰ ਛੋਟੀ ਜਿਹਾ ਇੰਸੀਡੈਂਸ ਸੁਣਾ ਕੇ ਬੰਦ ਕਰਦਾ। ਕੁਝ ਸਾਲ ਪਹਿਲਾਂ ਮੈਂ ਆਪਦੇ ਇੱਕ ਮੁੰਡੇ ਨਾਲ, ਪੁਆਧ ਦਾ ਮੁੰਡਾ ਸੀ, ਉਹਨੂੰ ਰੋਪੜ ਤੋਂ ਪਿਕ ਕੀਤਾ ਤੇ ਅਸੀਂ ਅਨੰਦਪੁਰ ਸਾਹਿਬ ਜਾ ਰਹੇ ਸੀਗੇ, ਤੇ ਉਹਨੇ ਮੈਨੂੰ ਬਹੁਤ ਸੋਹਣੀ ਗੱਲ ਸੁਣਾਈ। ਉਹ ਕਹਿੰਦਾ, ਸਰ, ਕਿ ਨਾ ਜਦੋਂ ਨਾ ਹਲੇ ਇੱਥੇ ਡਿਵੈਲਪਮੈਂਟ ਨਹੀਂ ਨਾ ਹੋਈ ਸੀ ਤਾਂ ਇਲਾਕਾ ਬਹੁਤ ਸੋਹਣਾ ਸੀ ਉੱਨੀ ਸੌ ਨੜਿਨਵੇਂ ਤੋਂ ਪਹਿਲਾਂ, ਤਿੰਨ ਸੌ ਸਾਲਾਂ ਬਣਾਉਣ ਤੋਂ ਪਹਿਲਾਂ। ਉਦੋਂ ਇੱਥੇ ਡਿਵੈਲਪਮੈਂਟ ਨਹੀਂ ਹੋਈ ਸੀ, ਉਹ ਹੀ ਸੀਗਾ ਜਿਵੇਂ ਗੁਰੂ ਸਾਹਿਬ ਛੱਡ ਕੇ ਗਏ ਸੀਗੇ। ਉਹ ਮੈਂ ਕਿਹਾ, ਪਤੰਦਰਾ, ਨੂੰ ਡਿਵੈਲਪਮੈਂਟ ਨਾ ਕਿਹਾ, ਘੱਟੋ ਘੱਟ ਤਬਾਹੀ ਤੱਕ ਹੈ ਕਿ ਤਬਾਹੀ ਤੋਂ ਪਹਿਲਾਂ ਸੋਹਣਾ ਸੀਗਾ। ਸੋ ਡਿਵੈਲਪਮੈਂਟ ਦਾ ਮਤਲਬ ਕੀ ਆ, ਉਹਦਾ ਦੁਬਾਰਾ ਆਪਾਂ ਵੇਖੀਏ ਕਿਹੜੀ ਜ਼ਰੂਰੀ ਆ। ਇਹ ਨਹੀਂ ਕਿ ਬਿਲਕੁਲ ਨਾ ਹੋਵੇ, ਕਿਹੜੀ ਜ਼ਰੂਰੀ ਆ, ਕਿਹੜੀ ਇੰਡਸਟਰੀ ਵਾਸਤੇ ਜ਼ਰੂਰੀ ਆ। ਇਹ ਨਾ ਹੋਵੇ ਕਿ ਆਪਾਂ ਮੱਤੇਵਾੜੇ 'ਚ ਜਿਵੇਂ ਟੈਕਸਟਾਈਲ ਪਾਰਕ ਲਾ ਰਹੇ ਸੀ, ਉਹ ਜਿਹੀ ਡਿਵੈਲਪਮੈਂਟਾਂ ਕਰਾਈਏ। ਇਹ ਨਾ ਹੋਵੇ ਕਿ ਵੀਹ ਵੀਹ ਫੁੱਟੀਆਂ ਸੜਕਾਂ ਬਣਾ ਦਈਏ, ਜਿੱਧਰ ਫਲੱਡ ਆਵੇ ਆਪਣੇ ਸੰਭਾਲਿਆ ਨਾ ਜਾਵੇ।